ਭਰਾਵੋ, ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਵਾਂ ਸਾਲ ਆ, ਨਵੇਂ ਸਾਲ ਤੇ ਸਾਰੇ ਦੇਸ਼ ਪ੍ਰੇਮੀਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਇੱਕ ਹੋਰ ਬਹੁਤ ਵੱਡੀ ਗੱਲ ਹੋਈ ਆ ਵਧਾਈਆਂ ਵਾਲੀ। ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਤੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਜਿਹੜਾ ਪੰਜਾਬ ਨੂੰ ਬਰਬਾਦ ਕਰਨ ਲੱਗਿਆ ਸੀ ਗੋਲਡੀ ਬਰਾੜ, ਉਸ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ। ਮੈਂ ਸਭ ਤੋਂ ਪਹਿਲਾਂ ਕੇਂਦਰ ਸਰਕਾਰ ਦਾ ਧੰਨਵਾਦ ਕਰਦਾ ਵਾਂ ਅਤੇ ਸਵਾਗਤ ਕਰਦਾ ਵਾਂ। ਉਸ ਤੋਂ ਬਾਅਦ ਜਿਹੜਾ ਲੰਡਾ ਹਰੀਕੇ ਆ, ਉਸ ਨੂੰ ਵੀ ਐਲਾਨਿਆ ਸੀ ਅੱਤਵਾਦੀ, ਅਤੇ ਹੋਰ ਜਿਹੜੇ ਜਿਹੜੇ ਹੈਗੇ ਆ ਲੰਡੀ ਬੁੱਚੀ ਜੇ ਹੋਰ ਆ, ਜਿਹੜਾ ਅਰਸ਼ ਡੱਲਾ ਜਿਹਾ ਉਹ ਹੈਗਾ, ਹੋਰ ਜਿਹੜੇ ਦੋ ਚਾਰ ਹੈਗੇ ਆ, ਇਹਨਾਂ ਦਾ ਸਾਰਿਆਂ ਦਾ ਨਾ ਨਰਕਾਂ ਦੀ ਟਿਕਟ ਮਿਲਣੀ ਚਾਹੀਦੀ ਇਹਨਾਂ ਸਾਰਿਆਂ ਨੂੰ। ਮੈਂ ਅੱਜ ਸਵੇਰੇ ਸ਼੍ਰੀ ਹਰਿਦੁਆਰ ਸਾਹਿਬ ਤੋਂ ਲਾਈਵ ਪਾਇਆ ਸੀ ਵੀ ਹੇ ਮਾਂ ਗੰਗਾ, ਇਹਨਾਂ ਨੂੰ ਇੱਥੇ ਹੀ ਸੰਭਾਲਾ, ਖਾਲਿਸਤਾਨੀਆਂ ਨੂੰ, ਗੈਂਗਸਟਰਾਂ ਨੂੰ। ਉਸ ਤੋਂ ਬਾਅਦ ਸਾਡੀ ਪਰਮਾਤਮਾ ਨੇ ਨਵੇਂ ਸਾਲ ਤੇ ਗੱਲ ਸੁਣੀ, ਵਾਹਿਗੁਰੂ ਨੇ ਸੁਣੀ, ਜੈ ਸ਼੍ਰੀ ਰਾਮ ਨੇ ਸੁਣੀ, ਹਰ ਹਰ ਮਹਾਂਦੇਵ ਨੇ ਸੁਣੀ ਕਿ ਸ਼ਾਮ ਨੂੰ ਖਬਰ ਆ ਗਈ ਕਿ ਅੱਤਵਾਦੀ ਐਲਾਨ ਦਿੱਤਾ ਗਿਆ ਗੋਲਡੀ ਬਰਾੜ ਨੂੰ। ਬਹੁਤ ਖੁਸ਼ੀ ਵਾਲੀ ਗੱਲ ਆ। ਹੁਣ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ, ਜਿਹੜਾ ਇਹ ਲੰਡਾ ਹੋਇਆ ਹਰੀਕੇ, ਅਰਸ਼ ਡੱਲਾ ਹੋ ਗਿਆ, ਗੋਲਡੀ ਬਰਾੜ ਹੋ ਗਿਆ, ਇਹਨਾਂ ਦਾ ਨੂੰ ਇਹਨਾਂ ਨੂੰ ਜਿਹੜਾ ਨਰਕਾਂ ਦੀ ਟਿਕਟ ਦਊ ਨਾ, ਇਹਨਾਂ ਨੂੰ ਇੱਕੀ ਲੱਖ ਰੁਪਏ ਇਨਾਮ ਦਊਂਗਾ। ਇਹਨਾਂ ਨੂੰ ਜਲਦ ਨਰਕਾਂ ਦੀ ਟਿਕਟ ਦੇਣੀ ਚਾਹੀਦੀ ਆ। ਜਿਹੜਾ ਗੁਰਪਤਵੰਤ ਪੰਨੂ ਆ ਚੌਥਾ, ਉਹਨੂੰ ਵੀ ਦੇ ਦਿਓ, ਕਿਉਂਕਿ ਇਹ ਲੋਕ ਸਾਡੇ ਪੰਜਾਬ ਦੀ ਧਰਤੀ ਤੇ ਬੋਝ ਨੇ। ਜੰਮੇ ਪੰਜਾਬ ਤੇ ਜੋ ਖਾਂਦੇ ਆਈਐਸਆਈ ਦਾ। ਇਹਨਾਂ ਲੋਕਾਂ ਨੇ ਬਹੁਤ ਸਾਡੇ ਪੰਜਾਬ ਦੇ ਲੋਕਾਂ ਦਾ ਖੂਨ ਚੂਸ ਲਿਆ, ਡਰਾ ਰਿਹਾ ਲੋਕਾਂ ਨੂੰ, ਧਮਕੀਆਂ ਦੇ ਰਿਹਾ, ਫਿਰੌਤੀਆਂ ਮੰਗ ਰਿਹਾ। ਇਹਨਾਂ ਦੀ ਇੱਕ ਨਹੀਂ ਚੱਲਣ ਦੇਵਾਂਗੇ। ਇਹ ਜਿੰਨਾ ਜ਼ੋਰ ਮਰਜ਼ੀ ਲਾ ਲੈਣ, ਇਹਨਾਂ ਦਾ ਨਾ ਕਦੇ ਖਾਲਿਸਤਾਨ ਬਣਿਆ, ਨਾ ਕਦੇ ਬਣੂਗਾ। ਅਸੀਂ ਵੀ ਉਸ ਵਾਹਿਗੁਰੂ ਤੋਂ ਡਰਦੇ ਆਂ ਕਿ ਹਰ ਰੋਜ਼ ਅਰਦਾਸ ਕਰਦੇ ਆਂ, ਖਾਲਿਸਤਾਨ ਦਾ ਭੋਗ ਪਾ ਦਿਓ, ਖਾਲਿਸਤਾਨ ਦਾ ਭੋਗ ਪਾ ਕੇ ਹੀ ਦਮ ਲਵਾਂਗੇ। ਲੰਡੀ ਬੁੱਚੀ ਦੀ ਕੋਈ ਪਰਵਾਹ ਨਹੀਂ ਕਰਨੀ, ਕਮੈਂਟਾਂ ਦੀ ਪਰਵਾਹ ਨਹੀਂ ਕਰਨੀ ਤੁਸੀਂ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਕਿਉਂਕਿ ਤੁਸੀਂ ਦੇਸ਼ ਨੂੰ ਪਿਆਰ ਕਰਨਾ ਵਾ, ਰਾਸ਼ਟਰ ਨੂੰ ਪਿਆਰ ਕਰਨਾ ਵਾ। ਅਸੀਂ ਹਮੇਸ਼ਾ ਬੀ ਆਰ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਮੰਨਣ ਵਾਲੇ ਵਿਅਕਤੀ ਹਾਂ। ਇਹ ਲੋਕ ਹਿੰਦੁਸਤਾਨ ਵਿਰੋਧੀ ਨੇ, ਪੰਜਾਬ ਵਿਰੋਧੀ ਨੇ, ਪੰਜਾਬ ਪੰਜਾਬੀਅਤ ਦੇ ਵਿਰੋਧੀ ਨੇ, ਕਿਉਂਕਿ ਇਹਨਾਂ ਦੀ ਇੱਕ ਨਹੀਂ ਚੱਲਣ ਦੇਵਾਂਗੇ। ਜਿੱਥੇ ਕੇਂਦਰ ਸਰਕਾਰ ਨੂੰ ਗੁਰਸਿਮਰਨ ਸਿੰਘ ਮੰਡ ਦੀ ਲੋੜ ਆ, ਉੱਥੇ ਨਾਲ ਖੜੂਗਾ, ਸਪੋਰਟ ਕਰੂਗਾ। ਜੇ ਕੋਈ ਡਰਦਾ ਵਾ ਫੜਾਉਣ ਤੋਂ ਇਹਨਾਂ ਨੂੰ, ਤਾਂ ਮੈਨੂੰ ਦੱਸ ਦਿਓ, ਮੈਂ ਫੜਾ ਦੂੰਗਾ ਇਹਨਾਂ ਨੂੰ। ਮੇਰਾ ਨੰਬਰ ਹੈ ਪਚਾਨਵੇਂ ਜ਼ੀਰੋ ਇੱਕ ਛੇ ਪੰਦਰਾਂ ਪੰਜ ਸੌ ਪਚਵੰਜਾ। ਇਹਨੂੰ ਮੈਂ ਫੜਾ ਦੂੰਗਾ ਇਹਨਾਂ ਨੂੰ ਇਹ, ਕਿਉਂਕਿ ਅਸੀਂ ਆਪਣੇ ਦੇਸ਼ ਦਾ ਖਾਂਦੇ ਆ। ਜਿਵੇਂ ਗੁਰਦਾਸ ਮਾਨ ਜੀ ਦਾ ਗਾਣਾ ਨਾ, ਆਪਣੇ ਦੇਸ਼ ਦਾ ਖਾਈਏ, ਬੁਰਾ ਨਾ ਤੱਕੀਏ। ਇਸ ਕਰਕੇ ਭਰਾਵੋ, ਮੈਂ ਫਿਰ ਕੇਂਦਰ ਸਰਕਾਰ ਦਾ ਧੰਨਵਾਦ ਕਰਦਾ ਵਾਂ ਜਿਹੜਾ ਇਹਨੂੰ ਅੱਤਵਾਦੀ ਐਲਾਨਿਆ ਗੋਲਡੀ ਬਰਾੜ ਨੂੰ। ਇਹਦੇ ਮੈਂ ਹੋਵਾਂ ਨਾ, ਮੈਂ ਤਾਂ ਇਹਨਾਂ ਦੇ ਥਪੇੜਿਆਂ ਨਾਲ ਹੀ ਇਹਨਾਂ ਨੂੰ ਨਰਕਾਂ ਦੀ ਟਿਕਟ ਦੇ ਦੇਵਾਂ ਇਹਨਾਂ ਨੂੰ, ਕਿਉਂਕਿ ਬਹੁਤ ਚਾਮਲੇ ਹੋਏ ਇਹਨਾਂ ਨੇ, ਧੌਣ 'ਚ ਕੀਲਾ ਆਇਆ ਇਹਨਾਂ ਦੇ, ਇਹਨਾਂ ਦਾ ਧੌਣ 'ਚ ਕੀਲਾ ਕੱਢਣਾ ਇਹਨਾਂ ਦਾ। ਧੰਨਵਾਦ।